ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਿਲਕੁਲ ਸਸਤੇ ਮੁੱਲ ਦੀ ਤਾਜੀ ਸੂਈ ਸਵਾਈ ਗਰਮੀ ਰਹਿਤ ਵਹਿੜ ਵਿਖਾਉਣੀ ਹੈ। ਮੱਝ ਵਰਗਾ ਦੁੱਧ ਦਊ, ਜਮਾਂ ਚਿੱਟਾ, ਬਿਲਕੁਲ ਜਾਇਜ਼ ਮੁੱਲ, ਛੋਟੇ ਭਾਅ ਦੀ ਵੱਛੀ। ਐਦੂ ਘੱਟ ਮੁੱਲ 'ਚ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਭੈਣ ਭਰਾ ਕੋਲੋਂ ਵਹਿੜ ਮਿਲ ਜੂਗਾ। ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ, ਇਨਫੋਰਮੇਸ਼ਨ ਲੈ ਦਿੰਦਾ, ਉਹ ਕਰਦੇ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ?
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਤਿੰਨ ਚਾਰ ਛੱਬੀ ਇੱਕ ਛਿਆਹਠ।
ਕਿੰਨਵਾਂ ਸੂਆ ਇਸ ਦਾ?
ਇਹ ਬਾਈ ਦੂਜਾ ਸੂਆ, ਸੁਬਾਹ ਚਾਰ ਕੁ ਵਜੇ ਸੂਈ ਆ ਇਹ, ਮਗਰ ਵੱਛੀ ਆ। ਜੇਰ ਪਈ ਨੂੰ ਹਜੇ ਪੰਦਰਾਂ ਤੋਂ ਵੀਹ ਮਿੰਟ ਹੀ ਹੋਏ ਆ।
ਠੀਕ ਹੈ ਦੋਸਤੋ, ਜੇਰ ਪੈ ਗਈ ਹੈ, ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ।
ਉਹ ਜੇਰ ਸਾਰੀ ਪੈ ਗਈ ਆ। ਹਾਂ, ਤੇ ਆਪਾਂ ਬੱਚੇ ਨੂੰ ਚੁੰਘਾ ਕੇ ਕਿਲੋ ਕੁ ਦੁੱਧ ਹੀ ਕੱਢਿਆ, ਆਪਾਂ ਥਣ ਚੈੱਕ ਕੀਤੇ ਆ।
ਠੀਕ ਹੈ, ਕਿੰਨਾ ਕੁ ਦੁੱਧ ਪਿਆ ਜੂ?
ਹਾਂ, ਦੁੱਧ ਬਾਈ ਦੇਣਾ ਚਾਹੀਦਾ ਇਹਨੂੰ ਚੌਦਾਂ ਪੰਦਰਾਂ ਕਿਲੋ, ਜਿੱਥੋਂ ਆਪਾਂ ਲਈ ਆਪਾਂ ਨੂੰ ਤੇਰਾਂ ਚੌਦਾਂ ਕਿਲੋ ਦੱਸਿਆ ਹੀ ਦਿੱਤਾ ਇਹਦਾ।
ਜਾਇਜ਼ ਮੁੱਲ?
ਜਾਇਜ਼ ਮੁੱਲ ਬਾਈ ਆਪਾਂ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਤੁਹਾਨੂੰ ਮੈਂ ਦੱਸਿਆ ਸੀ ਨਾ, ਬਿਲਕੁਲ ਸਸਤੇ ਮੁੱਲ ਦੀ ਤਾਜੀ ਸੂਈ ਵਹਿੜ, ਜੇਰ ਪੈ ਗਈ ਹੈ, ਵੀਡੀਓ ਬਣਾਉਣੀ ਕਰਕੇ ਜੇਰ ਨੱਪੀ ਨਹੀਂ। ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ, ਮੁੱਲ ਸਿਰਫ ਤਰਤਾਲੀ ਹਜ਼ਾਰ। ਸਵੇਰ ਚਾਰ ਕੁ ਵਜੇ ਸੂਈ ਹੈ। ਵੀਰ ਕਹਿੰਦਾ ਆਪਾਂ ਨਹੀਂ ਕਹਿੰਦੇ ਇੰਨਾ ਬੌਲਾ ਚੋਲਿਆ, ਇੰਨਾ ਚੋਲਿਆ, ਕਿਲੋ ਦੁੱਧ ਕੱਢਿਆ, ਉਹ ਵੀ ਥਣ ਚੈੱਕ ਕਰਨੇ ਕਰਕੇ ਕਿ ਸਾਰੇ ਪਾਸੋਂ ਓਕੇ ਆ।
ਇੱਕ ਆਵੇ ਬਾਈ ਆ ਥਣ ਤੇ ਥੋੜਾ ਜਿਹਾ ਇੱਕ ਮੋਂਘਾ ਜਿਹਾ ਉਹ ਦਿਖਾ ਦੇ, ਕਈ ਵਾਰੀ ਮੁੜ ਕੇ ਅਗਲਾ ਕਹਿੰਦਾ ਯਾਰ ਕਣੀ ਜਾਨ ਚ ਨਹੀਂ ਦਿਖਾਇਆ।
ਦੋਸਤੋ, ਕਬਹਿਣੀ ਵਾਲੀ ਸਾਈਡ ਇੱਕ ਥਣ ਤੇ ਮੌਕਾ, ਪਰ ਸੀਲ ਸਾਊ ਫੁੱਲ ਆਏ ਨਾ ਕੋਈ ਭੈਣ ਭਰਾ ਮੰਨੇ ਕਿ ਔਲ ਕਰਦੀ ਹੋਊਗੀ।
ਬਾਕੀ ਐ ਆ ਮੋਂਘੇ ਦਾ ਕੋਈ ਚੱਕਰ ਵੀ ਨਹੀਂ ਗਾ।
ਠੀਕ ਹੈ ਦੋਸਤੋ, ਫੁੱਲ ਸੀਲ ਸਾਊ ਆ, ਚਵਾਈ ਇੱਕ ਨੰਬਰ ਆ, ਕਿਲੋ ਬੌਲਾ ਚੋਇਆ, ਥਣ ਪਾਸ ਕਰ ਲਿਆ, ਇੱਕ ਨੰਬਰ ਚਵਾਈ ਆ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ। ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਲੈਨੇ ਆ, ਘੱਟੋ ਘੱਟ ਲੱਖੋਂ ਬਾਹਰ ਆਊਗੀ ਤੇ ਬਿਲਕੁਲ ਜਾਇਜ਼ ਮੁੱਲ ਤਰਤਾਲੀ ਹਜ਼ਾਰ, ਤੋਕੜਾਂ ਵਾਲਾ ਭਾਈ ਆ।
ਠੰਡੀ ਸੀਲ ਤਾਂ ਬਹੁਤ ਆ ਬਾਈ ਲੈ।
ਸੀਲ ਸਾਊ ਫੁੱਲ ਹੈ, ਚਵਾਈ ਵੇਖ ਲਓ, ਮੋਟੀ ਧਾਰ ਗੰਨੇ ਵਰਗੀ, ਤੇ ਉਹ ਵੇਖ ਲਓ ਹੁਣ ਮਗਰ ਮੋਹਕੇ ਵਾਲੇ ਥਣ ਦੀ ਚਵਾਈ ਵੀ।
ਉਹ ਜਿਹਾ ਸਕਦੀ ਬਹੁਤ ਮੋਟੀ ਆ।
ਹਾਂ, ਕੋਈ ਲੱਤ ਛਾੜ ਵਾਲੀ ਨਹੀਂ, ਫੁੱਲ ਸੀਲ ਸਾਊ ਆ, ਹਵਾਨਾ ਸਾਰਾ ਮੋਟੀਆਂ ਮੋਟੀਆਂ ਵੇਨ ਦੇ ਨਾਲ ਭਰਿਆ ਪਿਆ। ਬਿਲਕੁਲ ਸਸਤੇ ਮੁੱਲ ਦੀ ਵੱਛੀ ਤਰਤਾਲੀ ਹਜ਼ਾਰ ਚੋਂ ਵੀਰ ਕਹਿੰਦਾ ਮਾਨ ਕਰ ਦੂੰ, ਬਿਨਾਂ ਨਿਆਣੇ ਤੋਂ ਵੀਰ ਕਹਿੰਦਾ ਭਾਵੇਂ ਜਵਾਕ ਚੋਈ ਜਾਣ, ਇੰਨੀ ਸੀਲ ਹੈ। ਦੁੱਧ ਪੰਦਰਾਂ ਕਿਲੋ ਪਿਆ ਜੂ, ਮੱਝ ਵਰਗਾ ਆਊ ਚਿੱਟਾ, ਪੰਦਰਾਂ ਕਿਲੋ ਦੁੱਧ ਵਾਲੀ ਲੱਖੋਂ ਬਾਹਰ ਦੀ ਮੱਝ ਆਉਂਦੀ ਆ ਤੇ ਇੰਨੇ ਪੈਸਿਆਂ 'ਚ ਤਾਂ ਫੰਡਰ ਮੱਝ ਆਉਂਦੀ ਆ।
ਵੱਛੀ ਵੀ ਚੰਗੀ।
ਹਾਂ, ਬੱਚਾ ਵੀ ਮਗਰ ਫੀਮੇਲ ਕਫ ਬਛੜੀ ਆ, ਸੋਹਣੀ ਵੱਛੀ ਆ। ਵੱਛੀ ਦੀ ਵੀ ਚੰਗੀ ਸੇਵਾ ਸੰਭਾਲ ਗੌਰ ਹੋ ਜਾਂਦੀ, ਆਉਂਦੇ ਸੂਏ ਨੂੰ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਬਿਲਕੁਲ ਸਸਤੇ ਮੁੱਲ ਦੀ ਦੂਜਾ ਸੂਆ ਤਾਜੀ ਸੂਈ ਸਵਾਈ ਵਹਿੜ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਐਦੂ ਘੱਟ ਮੁੱਲ 'ਚ ਤਾਂ ਤੁਹਾਨੂੰ ਵੀ ਪਤਾ ਹੁੰਦਾ ਵੀ ਕੀ ਆ, ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀਆਂ ਤਾਂ ਤੋਕੜਾਂ ਵਹਿੜਾਂ ਵਿਕੀ ਜਾਂਦੀਆਂ। ਪੰਦਰਾਂ ਕਿਲੋ ਦੁੱਧ ਪਿਆ ਜੂ ਤੇ ਮੱਝ ਵਰਗਾ ਦੁੱਧ ਆਊ। ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਗਰਮੀਓ ਗਰਮੀ ਦੁੱਧ ਦੇ ਨਜ਼ਾਰੇ ਦੇ ਦੂ, ਐਰਕੀ ਦੇ ਸੂਏ 'ਚ ਹੀ ਆਪਦੇ ਪੈਸੇ ਪੂਰੇ ਕਰ ਜੂ। ਜਿਹੜਾ ਘਰੇ ਦੁੱਧ ਪੀ ਲਓਗੇ ਫ੍ਰੀ ਦਾ ਰਹਿ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।